ਅੱਜ ਮੇਰਾ ਮਾਣੂ ਜੀ ਨਾਲ ਆਇਆ ਖੇਤ। ਆਹ ਦੇਖੋ, ਆ ਜਾਂਦਾ ਨਾਲ, ਮਗਰ ਲੱਗ ਜਾਂਦਾ ਬੱਚਿਆਂ ਵਾਂਗੂ।
ਹਾਏ ਕਾਲੂ ਵੀ ਆਇਆ ਲੰਡਰੇ। ਓਕੇ।
ਆਇਆ ਮਾਣੂ, ਨਾਲ ਹੀ ਰਹਿੰਦਾ ਹੀ ਇਹ। ਮਾਣੂ ਆ ਜਾ ਪੁੱਤ, ਆ ਜਾ, ਚੱਲ ਗਏ ਫਿਰ, ਆ ਜਾ, ਆ ਜਾ ਮਾਣੂ ਆਏ।
ਡਰਦਾ ਪਈ ਆ ਗਈ।
ਚੱਲ ਪੁੱਤ,
ਡਰਦਾ ਪਈ ਆ।
ਚੱਲ ਪੁੱਤ, ਉਹ ਉੱਥੇ ਆ ਜਾ।
ਲਾ।
ਦੇਖੀ।
ਤੋਰ ਤਾਂ ਨਹੀਂ। ਹਾਏ ਕਾਲੂ।
ਆਇਆ ਮਾਣੂ ਆਏ, ਚੱਲ।
ਉਹ ਕਾਲੂ ਨਾ ਫੜ ਲੈ।
ਉਹ ਭੱਜ ਗਿਆ, ਉਹ ਭੱਜ ਗਿਆ ਜੀ, ਜਾਈ ਜਾਂਦਾ ਮੂਰੇ ਮੂਰੇ ਜਾਂਦਾ ਜੀ ਮਾਣੂ ਮੇਰਾ।
ਇਹ ਮੋਨਾ। ਇਹ ਇੱਧਰ।
ਨਾਲ ਸਾਡੇ ਕਾਲੂ ਵੀ
ਇਹ ਆਏ ਜਾਣਾ, ਇੱਧਰ ਤਾਂ ਪਾਣੀ ਹੈ ਸਭ। ਇੱਥੇ ਨਾ।
ਆ ਜਾਂਦਾ। ਪੰਜਾਬੀਓ ਸਾਰਿਆਂ ਨੂੰ ਭਾਈ ਸਤਿ ਸ੍ਰੀ ਅਕਾਲ। ਆ ਜਾਂਦਾ ਸਾਡਾ ਮਾਣੂ, ਅੱਜ ਖੇਤ ਆਇਆ ਮੇਰੇ ਨਾਲ। ਬਾਪੂ ਸਤਿ ਸ੍ਰੀ ਅਕਾਲ। ਆ ਜਾਂਦਾ ਬਾਪੂ ਦੇ ਮੰਜੇ ਕੋਲੇ, ਬਾਪੂ ਵੀ ਬੈਠਾ ਗਾ। ਹੋਰ ਬਾਪੂ ਪਾਲਿਆ ਹੋਇਆ ਇਹ ਅਸੀਂ?
ਤੂੰ ਹੱਥ ਨਹੀਂ ਬਿੰਬਰਨੀਏ।
ਹਾਂ।
ਸਾਡੀ ਬਿੱਲੀ ਗਿੱਜ ਗਈ।
ਅੱਛਾ।
ਤਿੰਨ ਬਲੂੰਗੇ ਲੈ ਗਈ।
ਹਾਂ। ਹਾਂ।
ਇਹ ਭਰ ਭਰ ਭਰ।
ਹਾਂ, ਭੈਣ ਦੇ ਜਾ ਤੇ ਜਾ ਕੇ
ਹਾਂ।
ਹਾਏ ਆਏ।
ਬਿਸਤਰੇ ਚੜ੍ਹ ਗਏ।
ਓਹੋ,
ਇਹਦਾ ਗੰਢ ਵੀ ਹੋਲਾ ਮਾਰਦੀਆਂ ਨੇ।
ਇਹ ਤਾਂ ਬਾਪੂ ਜਮੀ ਨਹੀਂ, ਸਾਨੂੰ ਇਹ ਨਹੀਂ ਪਤਾ ਲੱਗਦਾ ਕਿੱਥੇ ਬਾਥਰੂਮ ਕਰਦੀ ਹੈ, ਕਿੱਥੇ ਲੈਟਰਿੰਗ, ਬਾਹਰ ਜਾਂਦੀ ਹੈ ਤਾਂ।
ਉਹ ਇਹ ਤਾਂ ਐ ਨਾ, ਮੇਰੀ ਗੱਲ ਸੁਣ ਲੈ।
ਹਾਂ।
ਇਹ ਆ ਗਜਾਏ ਦਾ ਉਹਦਾ ਲਵਾ ਕੇ ਟੋਪੀਆਂ ਦਾ ਸੀ ਭੈਣ ਦਾ ਪਰਚਾ ਨੂੰ ਇਹ ਬਣਾ ਕੇ ਰੱਖੇ ਤੇ ਪਾ ਬਾਹਰ ਦਿੰਦੀ ਆ।
ਚੰਗਾ ਬਾਪੂ। ਨਹੀਂ ਬਾਪੂ, ਇਹ ਤਾਂ ਬੱਚਿਆਂ ਨਾਲੋਂ ਪਿਆਰੀ ਆ। ਬਿੰਦੀ ਲੈ ਰੱਖੀ ਆ ਮਾਣੂ ਦੇ, ਦੇਖੀ ਸਿਮਰੀ? ਮਮਤਾ ਨੇ ਲਾਤੀ ਅੱਜ ਬਿੰਦੀ ਹੋਰ ਮੇਰੀ ਮਾਣੂ ਦੇ।
ਹਾਂ, ਸੋਹਣੀ ਲੱਗਦੀ ਹੈਗੀ। ਸੋਹਣੀ ਲੱਗਦੀ ਹੈ।
ਹਾਂ, ਬਾਹਲੀ ਸਿਆਣੀ ਹੈ ਤਾਂ। ਤੇ ਦੇਖ ਮਮਤੂ, ਵੱਟ ਤੇ ਤੁਰਦਾ ਮਾਣੂ ਤਾਂ। ਦੇਖ ਮੇਰੇ ਨਾਲ, ਦੇਖ ਦੇਖ ਦੇਖ, ਖੇਤ ਆਇਆ ਤਾਂ ਬਾਹਲਾ ਹੀ ਭੈੜਾ ਬਣ ਗਿਆ। ਮਾਣੂ ਆ ਜਾ ਪੁੱਤ। ਹਾਂ ਨਹੀਂ, ਮਾਣੂ ਆ ਜਾ, ਚੱਲ ਮੂਹਰੇ ਚੱਲ। ਹਾਂ ਚੱਲ ਪੁੱਤ, ਚੱਲ ਮੇਰੇ ਮੂਹਰੇ। ਚਲੋ ਜੀ, ਚਲੋ ਜੀ, ਚਲੋ ਚੱਲ।